ਕੀ ਦੁਬਈ ਵਰਗਾ ਸ਼ਹਿਰ ਕਦੇ ਭਾਰਤ ਦਾ ਹਿੱਸਾ ਰਿਹਾ ਹੈ? ਕੀ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਭਾਰਤ ਦਾ ਹਿੱਸਾ ਹੋ ਸਕਦਾ ਸੀ? ਇਹ ਸਵਾਲ ਬਹੁਤ ਲੋਕਾਂ ਨੂੰ ਬੇਤੁਕਾ ਅਤੇ ਹਾਸੋਹੀਣਾ ਲੱਗੇਗਾ, ਪਰ ਇਸ ਦਾ ਜਵਾਬ ਹੈ ਹਾਂ। ਇੱਕ ਸਮਾਂ ਸੀ ਜਦੋਂ ਦੁਬਈ ਅਤੇ ਹੋਰ ਕਈ ਮੱਧ ਪੂਰਬੀ ਦੇਸ਼ ਭਾਰਤੀ ਰਾਜ ਅਧੀਨ ਚੱਲਦੇ ਸਨ ਅਤੇ ਉੱਨੀ ਸੌ ਸੰਤਾਲੀ ਵਿੱਚ ਜਦੋਂ ਮੌਜੂਦਾ ਭਾਰਤ ਦੀ ਹੱਦਬੰਦੀ ਹੋਈ ਤਾਂ ਇਹਨਾਂ ਦੇਸ਼ਾਂ ਨੂੰ ਭਾਰਤੀ ਰਾਜ ਤੋਂ ਅਲੱਗ ਕਰ ਦਿੱਤਾ ਗਿਆ। ਕੀ ਸਨ ਉਹ ਕਾਰਨ ਅਤੇ ਕਿਹੜਾ ਸੀ ਉਹ ਰਾਜ, ਇਸ ਬਾਰੇ ਗੱਲ ਕਰਾਂਗੇ ਅੱਜ ਦੀ ਇਸ ਵੀਡੀਓ ਅੰਦਰ।
ਸਬਸਕ੍ਰਾਈਬ ਕਰੋ ਸਾਡਾ YouTube channel ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।
ਇੱਕ ਸਦੀ ਪਹਿਲਾਂ ਅਰਬ ਪ੍ਰਾਇਦੀਪ ਦਾ ਇੱਕ ਵੱਡਾ ਹਿੱਸਾ, ਜਿਸ ਵਿੱਚ ਮੌਜੂਦਾ ਯਮਨ, ਓਮਾਨ, ਸੰਯੁਕਤ ਅਰਬ ਅਮੀਰਾਤ, ਕਤਰ, ਬਹਿਰੀਨ ਅਤੇ ਕੁਵੈਤ ਸ਼ਾਮਲ ਸਨ, ਕਾਨੂੰਨੀ ਤੌਰ 'ਤੇ ਭਾਰਤ ਦਾ ਹਿੱਸਾ ਸੀ। ਅੱਜ ਜ਼ਿਆਦਾਤਰ ਲੋਕਾਂ ਨੂੰ ਮੱਧ ਪੂਰਬ ਅਤੇ ਭਾਰਤੀ ਉਪ ਮਹਾਂਦੀਪ ਸਮੇਤ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਅਤੇ ਬਹੁਤ ਸਾਰੇ ਲੋਕ ਇਸ ਵਿਚਾਰ ਨੂੰ ਹਾਸੋਹੀਣਾ ਅਤੇ ਬੇਤੁਕਾ ਸਮਝਦੇ ਹਨ। ਉੱਨੀ ਸੌ ਅਠਾਈ ਵਿੱਚ ਬਾਰਾਂ ਮੌਜੂਦਾ ਦੇਸ਼ Bharat, Pakistan, Bangladesh, Burma, Nepal, Bhutan, Yemen, Oman, U A E, Qatar, Bahrain ਅਤੇ ਕੁਵੈਤ ਬ੍ਰਿਟੇਨ ਦੇ ਭਾਰਤੀ ਸਾਮਰਾਜ ਦੇ ਹਿੱਸੇ ਵਜੋਂ ਇਕੱਠੇ ਸਨ। ਬ੍ਰਿਟਿਸ਼ ਰਾਜ ਪੂਰੀ ਦੁਨੀਆ ਦੀ ਇੱਕ ਚੌਥਾਈ ਆਬਾਦੀ 'ਤੇ ਆਪਣਾ ਰਾਜ ਕਾਇਮ ਰੱਖਦਾ ਸੀ ਅਤੇ ਇਹ ਰਾਜ ਭਾਰਤੀ ਰੁਪਏ ਦੁਆਰਾ ਨਿਯੰਤਰਿਤ ਕੀਤਾ ਜਾਂਦਾ ਸੀ। ਬ੍ਰਿਟਿਸ਼ ਰਾਜ ਦਾ ਬਹੁਤਾ ਹਿੱਸਾ ਲੁਕਿਆ ਹੋਇਆ ਸੀ। ਅਧਿਕਾਰਤ ਨਕਸ਼ਿਆਂ ਨੇ ਕਦੇ ਵੀ ਪੂਰੇ ਸਾਮਰਾਜ ਨੂੰ ਨਹੀਂ ਦਰਸਾਇਆ। ਇਸਤਾਂਬੁਲ ਦੇ ਗੁੱਸੇ ਤੋਂ ਬਚਣ ਲਈ ਅਟੋਮਨ ਸਾਮਰਾਜ ਨਾਲ ਲੱਗਦੇ ਅਰਬ ਰਾਜਾਂ ਨੂੰ ਅਜੀਬ ਢੰਗ ਨਾਲ ਨਕਸ਼ਿਆਂ ਤੋਂ ਛੱਡ ਦਿੱਤਾ ਗਿਆ ਸੀ, ਜਿਵੇਂ ਇੱਕ ਈਰਖਾਲੂ ਸ਼ੇਖ ਆਪਣੀ ਮਨਪਸੰਦ ਪਤਨੀ 'ਤੇ ਪਰਦਾ ਪਾਉਂਦਾ ਹੈ। ਪੂਰਬ ਵਿੱਚ ਨੇਪਾਲ ਵਾਂਗ ਓਮਾਨ ਅਧਿਕਾਰਤ ਤੌਰ 'ਤੇ ਭਾਰਤੀ ਸਾਮਰਾਜ ਦਾ ਹਿੱਸਾ ਨਹੀਂ ਸੀ, ਪਰ ਇਸ ਨੂੰ ਭਾਰਤ ਦੇ ਵਾਇਸਰਾਏ ਦੁਆਰਾ ਇੱਕ ਅਣਅਧਿਕਾਰਿਤ ਸਰਪ੍ਰਸਤੀ ਵਜੋਂ ਸ਼ਾਸਨ ਕੀਤਾ ਜਾਂਦਾ ਸੀ ਅਤੇ ਭਾਰਤੀ ਰਿਆਸਤਾਂ ਦੀ ਸੂਚੀ ਵਿੱਚ ਸ਼ਾਮਲ ਕੀਤਾ ਜਾਂਦਾ ਸੀ, ਜੋ ਸਿੱਧੇ ਬ੍ਰਿਟਿਸ਼ ਸ਼ਾਸਨ ਅਧੀਨ ਸਨ। ਮਸਕਟ, ਦੋਹਾ ਅਤੇ ਦੁਬਈ ਅਠਾਰਾਂ ਸੌ ਉਣਾਨਵੇਂ ਦੇ ਇੰਟਰਪ੍ਰੀਟੇਸ਼ਨ ਐਕਟ ਦੇ ਤਹਿਤ ਕਾਨੂੰਨੀ ਤੌਰ 'ਤੇ ਭਾਰਤ ਦਾ ਹਿੱਸਾ ਸਨ। ਇਸ ਤਰ੍ਹਾਂ ਅੱਜ ਅਮੀਰ ਖਾੜੀ ਰਾਜ ਉਹਨਾਂ ਕੁਝ ਭਾਰਤੀ ਰਿਆਸਤਾਂ ਵਿੱਚੋਂ ਹਨ ਜੋ ਅਸਲ ਵਿੱਚ ਬਚ ਗਈਆਂ ਸਨ। ਵੱਡੀਆਂ ਰਿਆਸਤਾਂ ਜੋ ਭਾਰਤ ਜਾਂ ਪਾਕਿਸਤਾਨ ਨਾਲ ਰਲੀਆਂ, ਉਹ ਖਤਮ ਹੋ ਗਈਆਂ। ਖਾੜੀ ਅਤੇ ਭਾਰਤੀ ਉਪ ਮਹਾਂਦੀਪ ਵਿਚਕਾਰ ਨੇੜਲੇ ਸੰਬੰਧ ਬ੍ਰਿਟਿਸ਼ ਸ਼ਾਸਨ ਦੀ ਸ਼ੁਰੂਆਤ ਤੋਂ ਬਹੁਤ ਪਹਿਲਾਂ ਫੈਲੇ ਹੋਏ ਸਨ।
ਦੋ ਹਜ਼ਾਰ ਸਾਲ ਤੋਂ ਵੱਧ ਸਮੇਂ ਲਈ ਦੱਖਣੀ ਏਸ਼ੀਆਈ ਭਾਈਚਾਰੇ ਅਤੇ ਉਹਨਾਂ ਦੀਆਂ ਸੱਭਿਆਚਾਰਕ ਗਤੀਵਿਧੀਆਂ ਏਸ਼ੀਆ ਵਿੱਚ ਚੀਨ, ਅਫ਼ਗਾਨਿਸਤਾਨ ਅਤੇ ਅਰਬ ਵਿੱਚ ਫੈਲ ਗਈਆਂ ਸਨ, ਪਰ ਬ੍ਰਿਟਿਸ਼ ਸਾਮਰਾਜ ਇਸ ਨੂੰ ਇੱਕ ਬੇਮਿਸਾਲ ਪੱਧਰ 'ਤੇ ਲੈ ਗਿਆ। ਵੀਹਵੀਂ ਸਦੀ ਦੇ ਸ਼ੁਰੂ ਵਿੱਚ ਬਹੁਤ ਸਾਰੇ ਅਮੀਰ ਅਰਬ ਵਰਗ ਦੇ ਘਰਾਣੇ ਭਾਰਤ ਵਿੱਚ ਬੰਬਈ ਅਤੇ ਅਲੀਗੜ੍ਹ ਵਿੱਚ ਪੜ੍ਹੇ-ਲਿਖੇ ਸਨ ਅਤੇ ਭਾਰਤੀ ਸ਼ੈਲੀ ਦੀਆਂ ਸ਼ੇਰਵਾਨੀਆਂ ਪਹਿਨਦੇ ਸਨ। ਭਾਰਤੀ ਸਾਮਰਾਜ ਤੋਂ ਅਰਬ ਪ੍ਰਾਇਦੀਪ ਦੀ ਵੰਡ ਉੱਨੀ ਸੌ ਸੈਂਤੀ ਵਿੱਚ ਯਮਨ ਦੇ ਵੱਖ ਹੋਣ ਨਾਲ ਸ਼ੁਰੂ ਹੋਈ ਸੀ। ਇੱਕ ਦਹਾਕੇ ਬਾਅਦ ਅਪ੍ਰੈਲ ਉੱਨੀ ਸੌ ਸੰਤਾਲੀ ਵਿੱਚ ਖਾੜੀ ਰਾਜਾਂ ਨੂੰ ਭਾਰਤ ਤੋਂ ਅਲੱਗ ਕਰ ਦਿੱਤਾ ਗਿਆ ਅਤੇ ਭਾਰਤੀ ਰਾਜਨੀਤਿਕ ਸੇਵਾਵਾਂ ਦੁਆਰਾ ਚਲਾਉਣਾ ਬੰਦ ਕਰ ਦਿੱਤਾ ਗਿਆ। ਭਾਰਤੀ ਸੈਨਿਕਾਂ ਦੀ ਥਾਂ ਬ੍ਰਿਟਿਸ਼ ਸੈਨਿਕਾਂ ਨੇ ਲੈ ਲਈ ਅਤੇ ਭਾਰਤ ਅਤੇ ਪਾਕਿਸਤਾਨ ਨੇ Qatar, Bahrain, Kuwait ਅਤੇ uae ਦੀ ਵਿਸ਼ਾਲ ਦੌਲਤ ਗੁਆ ਦਿੱਤੀ, ਹਾਲਾਂਕਿ ਉਸ ਸਮੇਂ ਤੱਕ ਉਸ ਦੌਲਤ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਸੀ। ਬ੍ਰਿਟਿਸ਼ ਅਧਿਕਾਰੀਆਂ ਨੇ ਇਸ ਬਾਰੇ ਵੀ ਸੰਖੇਪ ਵਿੱਚ ਚਰਚਾ ਕੀਤੀ ਕਿ ਆਜ਼ਾਦੀ ਤੋਂ ਬਾਅਦ ਭਾਰਤ ਜਾਂ ਪਾਕਿਸਤਾਨ ਨੂੰ ਫ਼ਾਰਸੀ ਖਾੜੀ ਦਾ ਪ੍ਰਬੰਧਨ ਕਰਨ ਦੇਣਾ ਹੈ ਜਾਂ ਨਹੀਂ। ਇਹ ਫੈਸਲਾ ਕੀਤਾ ਗਿਆ ਕਿ ਜੇਕਰ ਭਾਰਤ ਆਜ਼ਾਦ ਹੋ ਜਾਂਦਾ ਹੈ ਤਾਂ ਉਸ ਨੂੰ ਫ਼ਾਰਸੀ ਖਾੜੀ ਨੂੰ ਚਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਤਰ੍ਹਾਂ ਦੁਬਈ ਤੋਂ ਕੁਵੈਤ ਤੱਕ ਦੇ ਖਾੜੀ ਦੇਸ਼ ਅੰਤ ਵਿੱਚ ਇੱਕ ਅਪ੍ਰੈਲ ਉੱਨੀ ਸੌ ਸੰਤਾਲੀ ਨੂੰ ਬ੍ਰਿਟਿਸ਼ ਇੰਡੀਆ ਤੋਂ ਵੱਖ ਹੋ ਗਏ, ਯਾਨੀ ਕਿ ਉਹਨਾਂ ਨੂੰ ਬ੍ਰਿਟਿਸ਼ ਇੰਡੀਆ ਰਾਜ ਵਿੱਚੋਂ ਭਾਰਤ ਅਤੇ ਪਾਕਿਸਤਾਨ ਬਣਨ ਤੋਂ ਕੁਝ ਮਹੀਨੇ ਪਹਿਲਾਂ ਹੀ ਆਜ਼ਾਦੀ ਮਿਲ ਗਈ ਸੀ, ਹਾਲਾਂਕਿ ਰਹੇ ਉਹ ਬ੍ਰਿਟਿਸ਼ ਹਕੂਮਤ ਹੇਠ ਹੀ। ਮਹੀਨਿਆਂ ਬਾਅਦ ਜਦੋਂ ਭਾਰਤੀ ਅਤੇ ਪਾਕਿਸਤਾਨੀ ਅਧਿਕਾਰੀ ਸੈਂਕੜੇ ਰਿਆਸਤਾਂ ਨੂੰ ਨਵੇਂ ਦੇਸ਼ਾਂ ਵਿੱਚ ਮਿਲਾਉਣ ਦੀ ਤਿਆਰੀ ਕਰ ਰਹੇ ਸਨ ਤਾਂ ਖਾੜੀ ਦੇ ਅਰਬ ਰਾਜ ਸੂਚੀ ਵਿੱਚੋਂ ਗਾਇਬ ਹੋ ਗਏ। ਬਹੁਤ ਘੱਟ ਲੋਕਾਂ ਨੇ ਇਸ ਵੱਲ ਧਿਆਨ ਦਿੱਤਾ ਅਤੇ ਅੱਜ ਪਝੱਤਰ ਸਾਲ ਬਾਅਦ ਵੀ ਜੋ ਕੁਝ ਵਾਪਰਿਆ ਉਸ ਦੀ ਅਹਿਮੀਅਤ ਅਜੇ ਵੀ ਭਾਰਤ ਜਾਂ ਖਾੜੀ ਦੇਸ਼ਾਂ ਵਿੱਚ ਪੂਰੀ ਤਰ੍ਹਾਂ ਸਮਝੀ ਨਹੀਂ ਗਈ ਹੈ। ਕਈ ਦਹਾਕਿਆਂ ਬਾਅਦ ਉੱਨੀ ਸੌ ਇਕਹੱਤਰ ਵਿੱਚ ਬ੍ਰਿਟੇਨ ਨੇ ਆਖਰਕਾਰ ਖਾੜੀ ਰਾਜਾਂ ਨੂੰ ਆਪਣੇ ਸਰਪ੍ਰਸਤੀ ਵਿੱਚੋਂ ਆਜ਼ਾਦ ਕਰ ਦਿੱਤਾ। ਭਾਰਤੀ ਰਾਸ਼ਟਰਵਾਦੀ ਭਾਰਤ ਦੀ ਪ੍ਰਾਚੀਨ ਹਿੰਦੂ ਪਵਿੱਤਰ ਧਰਤੀ ਨੂੰ ਆਪਣੇ ਇਤਿਹਾਸਕ ਸੰਦਰਭ ਬਿੰਦੂ ਵਜੋਂ ਦੇਖਦੇ ਰਹੇ, ਇਸ ਲਈ ਉਹਨਾਂ ਨੂੰ ਬਰਮਾ ਅਤੇ ਅਰਬ ਵਿੱਚ ਕੋਈ ਦਿਲਚਸਪੀ ਨਹੀਂ ਸੀ। ਇਸੇ ਕਾਰਨ ਬ੍ਰਿਟਿਸ਼ ਰਾਜ ਦੇ ਉਹਨਾਂ ਹਿੱਸਿਆਂ ਵਿੱਚ ਭਾਰਤੀ ਰਾਸ਼ਟਰਵਾਦ ਕਮਜ਼ੋਰ ਹੁੰਦਾ ਗਿਆ ਅਤੇ ਵਿਕਲਪਕ ਰਾਜਨੀਤਿਕ ਦ੍ਰਿਸ਼ਟੀਕੋਣਾਂ ਨੂੰ ਹੁਲਾਰਾ ਮਿਲਿਆ। ਫਿਰ ਅਗਲੇ ਚੌਵੀ ਸਾਲਾਂ ਤੱਕ ਬ੍ਰਿਟੇਨ ਨੇ ਖਾੜੀ ਉੱਤੇ ਆਪਣਾ ਰਾਜ ਕਾਇਮ ਰੱਖਿਆ। ਅਰਬ ਰਾਜ ਹੁਣ ਭਾਰਤ ਦੇ ਵਾਇਸਰਾਏ ਭਾਵ ਦਿੱਲੀ ਨੂੰ ਨਹੀਂ ਸਗੋਂ ਵਾਈਟਹਾਲ, ਲੰਡਨ ਨੂੰ ਰਿਪੋਰਟ ਕਰਦਾ ਸੀ। ਭਾਰਤ ਤੋਂ ਵੱਖ ਹੋਣ ਤੋਂ ਬਾਅਦ ਤੇਲ ਦੀ ਖੋਜ ਨੇ ਅਦਨ ਨੂੰ ਦੁਨੀਆ ਦੀ ਸਭ ਤੋਂ ਮਹੱਤਵਪੂਰਨ ਬੰਦਰਗਾਹਾਂ ਵਿੱਚੋਂ ਇੱਕ ਵਿੱਚ ਬਦਲ ਦਿੱਤਾ।
ਉੱਨੀ ਸੌ ਪੰਜਾਹ ਦੇ ਦਹਾਕੇ ਤੱਕ ਇਹ ਕਾਰੋਬਾਰੀਆਂ ਅਤੇ ਸੁਪਨਿਆਂ ਦਾ ਇੱਕ ਸ਼ਹਿਰ ਸੀ, ਜਿੱਥੇ ਕਰੂਜ਼ ਜਹਾਜ਼ ਪੁਰਾਣੇ ਅਰਬੀ ਢੋਅ ਦੇ ਨਾਲ-ਨਾਲ ਘੁੰਮਦੇ ਸਨ ਅਤੇ ਯਮਨੀ ਯਹੂਦੀ, ਗੁਜਰਾਤੀ ਹਿੰਦੂਆਂ ਅਤੇ ਸੋਮਾਲੀ ਮੁਸਲਮਾਨਾਂ ਨਾਲ ਮਿਲਦੇ ਸਨ। ਪਰ ਉੱਨੀ ਸੌ ਚੁਰੰਜਾ ਵਿੱਚ ਮਿਸਰ ਦੇ ਰਾਸ਼ਟਰਪਤੀ ਬਣੇ ਗਮਾਲ ਅਬਦੇਲ ਨਾਸਰ ਦੇ ਉਭਾਰ ਨਾਲ ਮਹੱਤਵਪੂਰਨ ਤਬਦੀਲੀਆਂ ਆਈਆਂ। ਨਾਸਿਰ ਦਾ ਅਰਬ ਰਾਸ਼ਟਰਵਾਦ ਦਾ ਪ੍ਰਚਾਰ ਪੂਰੇ ਖੇਤਰ ਵਿੱਚ ਜੰਗਲ ਦੀ ਅੱਗ ਵਾਂਗ ਫੈਲ ਗਿਆ। ਸਾਰੀਆਂ ਅਰਬ ਰਿਆਸਤਾਂ ਨੇ ਨਾਗਰਿਕਤਾ ਦੇ ਪੈਮਾਨਿਆਂ ਨੂੰ ਅਰਬੀ ਭਾਸ਼ਾ ਦੇ ਪੂਰਨ ਗਿਆਨ ਅਤੇ ਅਰਬ ਦੇਸ਼ਾਂ ਦੇ ਮੂਲ ਨਿਵਾਸੀ ਹੋਣ ਨਾਲ ਜੋੜ ਦਿੱਤਾ। ਇਸ ਪ੍ਰਕਿਰਿਆ ਨਾਲ ਇੱਕ ਸਮੇਂ ਦਾ ਵਿਸ਼ਵ-ਵਿਆਪੀ ਹਿੰਦ ਮਹਾਸਾਗਰ ਸਮਾਜ ਹੌਲੀ-ਹੌਲੀ ਮਨਮਾਨੀ ਨਾਲ ਲਾਗੂ ਕੀਤੀਆਂ ਨਵੀਆਂ ਨੀਤੀਆਂ ਦੁਆਰਾ ਬਦਲ ਦਿੱਤਾ ਗਿਆ ਅਤੇ ਜਿਸ ਦੇ ਸਿੱਟੇ ਵਜੋਂ ਦੱਖਣੀ ਏਸ਼ੀਆਈ ਲੋਕਾਂ ਨੇ ਇਹਨਾਂ ਦੇਸ਼ਾਂ ਵਿੱਚ ਆਪਣੇ ਆਪ ਨੂੰ ਨਾਗਰਿਕਤਾ ਦੇ ਪੈਮਾਨਿਆਂ ਦੇ ਨਾਲ ਗਲਤ ਪਾਸੇ ਪਾਇਆ ਅਤੇ ਉਹ ਆਪਣੀਆਂ ਜਾਇਦਾਦਾਂ ਵੇਚਣ ਲਈ ਮਜਬੂਰ ਹੋ ਗਏ। ਇਸ ਸਮੇਂ ਤੱਕ ਲੁਕਮਾਨ, ਜੋ ਕਦੇ ਭਾਰਤੀ ਰਾਸ਼ਟਰਵਾਦੀ ਸੀ, ਗ੍ਰੇਟਰ ਯਮਨ ਲਈ ਮੁਹਿੰਮ ਚਲਾ ਰਿਹਾ ਸੀ। ਇਸ ਦੌਰਾਨ ਅਦਨ ਟਰੇਡ ਯੂਨੀਅਨ ਨੇ ਐਲਾਨ ਕੀਤਾ ਕਿ ਇਸ ਦਾ ਉਦੇਸ਼ ਗੈਰ-ਅਰਬਾਂ ਲਈ ਇੱਕ ਚੁਣੌਤੀਆਂ ਭਰਿਆ ਮਾਹੌਲ ਬਣਾਉਣਾ ਹੈ। ਭਾਰਤ ਦੇ ਸਭ ਤੋਂ ਵੱਡੇ ਰਿਆਸਤ ਹੈਦਰਾਬਾਦ ਦੇ ਪਤਨ ਦੇ ਨਤੀਜਿਆਂ ਦੁਆਰਾ ਵੀ ਭਾਰਤ ਵਿਰੋਧੀ ਭਾਵਨਾ ਨੂੰ ਹਵਾ ਦਿੱਤੀ ਗਈ ਸੀ, ਕਿਉਂਕਿ ਹੈਦਰਾਬਾਦ ਨੂੰ ਇਸਲਾਮੀ ਸੰਸਾਰ ਦੇ ਕੇਂਦਰ ਵਜੋਂ ਵਿਆਪਕ ਤੌਰ 'ਤੇ ਮਾਨਤਾ ਪ੍ਰਾਪਤ ਸੀ। ਜਦੋਂ ਸਤੰਬਰ ਉੱਨੀ ਸੌ ਅਠਤਾਲੀ ਵਿੱਚ ਹੈਦਰਾਬਾਦ ਰਾਜ ਨੂੰ ਨਵੇਂ ਬਣੇ ਭਾਰਤੀ ਰਾਸ਼ਟਰ ਦੁਆਰਾ ਆਪਣੇ ਨਾਲ ਮਿਲਾਇਆ ਗਿਆ, ਉਸ ਵੇਲੇ ਭਾਰਤੀ ਸੈਨਿਕਾਂ ਨੇ ਉਹਨਾਂ ਅਰਬੀ ਨਾਗਰਿਕਾਂ ਨੂੰ ਘੇਰ ਕੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ। ਅੰਤ ਵਿੱਚ ਬਹੁਤ ਸਾਰੇ ਲੋਕ ਭਾਰਤ ਛੱਡ ਚਲੇ ਗਏ ਅਤੇ ਕੁਝ ਹਜ਼ਾਰਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਇਸ ਤਰ੍ਹਾਂ ਇਹ ਵਿਚਾਰ ਖਤਮ ਹੋ ਗਿਆ ਕਿ ਅਰਬ ਬੰਗਾਲੀ ਜਾਂ ਪੰਜਾਬੀ ਵਾਂਗ ਇੱਕ ਭਾਰਤੀ ਨਸਲ ਹੋ ਸਕਦੀ ਹੈ। ਬ੍ਰਿਟੇਨ ਆਖਰਕਾਰ ਉੱਨੀ ਸੌ ਇਕਹੱਤਰ ਵਿੱਚ ਖਾੜੀ ਤੋਂ ਪਿੱਛੇ ਹਟ ਗਿਆ, ਜਦੋਂ ਉਸਨੇ ਸੁਏਜ਼ ਦੇ ਪੂਰਬ ਵਿੱਚ ਆਪਣੀਆਂ ਸਾਮਰਾਜਵਾਦੀ ਜ਼ਿੰਮੇਵਾਰੀਆਂ ਛੱਡਣ ਦਾ ਫੈਸਲਾ ਲਿਆ। ਬਹਿਰੀਨ ਤੋਂ ਦੁਬਈ ਤੱਕ ਲੋਕਾਂ ਨੂੰ ਬ੍ਰਿਟੇਨ ਨਾਲ ਆਪਣੇ ਪੁਰਾਣੇ ਸੰਬੰਧ ਯਾਦ ਹਨ, ਪਰ ਇਹ ਯਾਦ ਨਹੀਂ ਹੈ ਕਿ ਕਿਸੇ ਸਮੇਂ ਉਹਨਾਂ 'ਤੇ ਦਿੱਲੀ ਤੋਂ ਸ਼ਾਸਨ ਕੀਤਾ ਜਾਂਦਾ ਸੀ। ਅੱਜ ਦੁਬਈ, ਜੋ ਕਦੇ ਬ੍ਰਿਟਿਸ਼ ਭਾਰਤੀ ਸਾਮਰਾਜ ਦਾ ਇੱਕ ਛੋਟਾ ਜਿਹਾ ਹਿੱਸਾ ਸੀ, ਨਵੇਂ ਮੱਧ ਪੂਰਬ ਦਾ ਚਮਕਦਾ ਕੇਂਦਰ ਹੈ। ਇੱਥੇ ਰਹਿਣ ਵਾਲੇ ਲੱਖਾਂ ਭਾਰਤੀ ਅਤੇ ਪਾਕਿਸਤਾਨੀ ਇਹ ਨਹੀਂ ਜਾਣਦੇ ਕਿ ਇੱਕ ਸਮਾਂ ਸੀ ਜਦੋਂ ਭਾਰਤ ਜਾਂ ਪਾਕਿਸਤਾਨ ਖਾੜੀ ਦੇ ਵਾਰਸ ਬਣ ਸਕਦੇ ਸਨ, ਜਿਵੇਂ ਕਿ ਉਹ ਜੈਪੁਰ, ਹੈਦਰਾਬਾਦ ਜਾਂ ਬਹਾਵਲਪੁਰ ਦੇ ਬਣੇ। ਮੌਜੂਦਾ ਸਥਿਤੀ ਬ੍ਰਿਟਿਸ਼ ਭਾਰਤੀ ਸਾਮਰਾਜ ਦੇ ਆਖਰੀ ਦਿਨਾਂ ਵਿੱਚ ਸ਼ਾਂਤੀ ਕਾਇਮ ਰੱਖਣ ਲਈ ਲਏ ਗਏ ਇੱਕ ਪ੍ਰਸ਼ਾਸਕੀ ਫੈਸਲੇ ਦਾ ਨਤੀਜਾ ਹੈ। ਇਸ ਫੈਸਲੇ ਨੇ ਬ੍ਰਿਟਿਸ਼ ਭਾਰਤ ਅਤੇ ਖਾੜੀ ਵਿਚਕਾਰ ਸੰਬੰਧ ਹਮੇਸ਼ਾ ਲਈ ਤੋੜ ਦਿੱਤੇ, ਜਿਸ ਦੀਆਂ ਗੂੰਜਾਂ ਅੱਜ ਵੀ ਹਨ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ ਸਾਡਾ YouTube channel total punjabi.